ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਿਮਰਨ ਕੌਰ ਜਨ ਤੇ ਮੈਂ ਇੱਕ ਵਾਰੀ ਫਿਰ ਤੋਂ ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਮੈਂ ਅੱਜ ਆਪਣੇ ਆਈ ਸੀ ਭੂਆ ਸੱਸ ਦੇ ਪਿੰਡ। ਅੱਜ ਮੈਂ ਤੁਹਾਨੂੰ ਸਾਰੇ ਫੈਮਿਲੀ ਮੈਂਬਰਸ ਨਾਲ ਵੀ ਬਾਅਦ ਚ ਮਿਲਾਵਾਂਗੀ ਜੇ ਮੌਕਾ ਮਿਲਿਆ ਤਾਂ। ਪਰ ਮੈਂ ਬਾਪੂ ਜੀ ਨਾਲ ਗੱਲ ਕਰਨੀ ਚਾਹਾਂਗੀ ਕਿਉਂਕਿ ਜਦੋਂ ਆਪਣਾ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਸੀ, ਉਦੋਂ ਇਹਨਾਂ ਦੀ ਉਮਰ ਚੌਦਾਂ ਸਾਲ ਸੀਗੀ ਤੇ ਇਹਨਾਂ ਤੋਂ ਵੱਧ ਕੌਣ ਜਾਣਦਾ ਹੋਏਗਾ ਪਾਕਿਸਤਾਨ ਤੇ ਹਿੰਦੁਸਤਾਨ 'ਚ ਜਦੋਂ ਆਪਣਾ ਪਾਰਟੀਸ਼ਨ ਹੋਇਆ ਸੀ ਉਦੋਂ ਕੀ ਵਾਪਰਿਆ ਸੀ ਤੇ ਕੀ ਹਾਲਾਤ ਸੀਗੇ, ਸਾਰਾ ਕੁਝ। ਤੇ ਮੈਂ ਇਹਨਾਂ ਨਾਲ ਗੱਲ ਕਰਨਾ ਚਾਹਾਂਗੀ ਕਿ ਕਿਹੜੇ ਹਾਲਾਤਾਂ 'ਚ ਇਹ ਉੱਥੋਂ ਆਏ ਸੀ ਤੇ ਕਿਹੜੇ ਹਾਲਾਤਾਂ ਦੇ ਵਿੱਚ ਇੱਥੇ ਪਹੁੰਚੇ ਸੀ ਤੇ ਕਿੱਦਾਂ ਇਹਨਾਂ ਨੇ ਇੱਥੇ ਆ ਕੇ ਆਪਣੇ ਕੀ ਕੀ ਇੱਥੇ ਮਤਲਬ ਸਰਵਾਈਵ ਕਰਨ ਲਈ ਕੀ ਕੁਛ ਕੀਤਾ, ਕਿੰਨੀ ਮਿਹਨਤ ਕੀਤੀ, ਉਹ ਸਾਰੀ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ। ਜਿੰਨੀ ਕਿ ਕੈਪਚਰ ਹੋ ਚੁੱਕੀ ਹੋ ਸਕੀ ਮੈਂ ਕਰਾਂਗੀ। ਬਾਕੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਅੱਛਾ, ਠੀਕ।
ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤ- ਤੁਸੀਂ ਮੈਨੂੰ ਥੋੜਾ ਜਿਹਾ ਦੱਸਿਆ ਕਿ ਜਦੋਂ ਤੁਸੀਂ ਪਾਕਿਸਤਾਨ ਤੋਂ ਆਏ ਸੀ ਤੁਸੀਂ ਚੌਦਾਂ ਸਾਲ ਦੇ ਸੀਗੇ।
ਚੌਦਾਂ ਸਾਲ।
ਬਾਕੀ ਮੈਨੂੰ ਦੱਸੋ ਕਿ ਜਦੋਂ ਤੁਸੀਂ ਉੱਥੋਂ ਆਏ ਸੀਗੇ ਜਾਂ ਉਦੋਂ ਪਹਿਲਾਂ ਦੇ ਹਾਲਾਤ ਕਿੱਦਾਂ ਦੇ ਸੀਗੇ? ਕਹਿੰਦੇ ਕਿ ਉਦੋਂ ਥੋੜਾ ਥੋੜਾ ਸਤਯੁਗ ਵੀ ਸੀਗਾ, ਲੋਕੀ ਬੜੇ ਚੰਗੇ ਸੀਗੇ।
ਲਾ ਲਾਲ ਠੀਕ ਸੀ, ਠੀਕ ਸੀ ਲਾਲ।
ਅੱਛਾ, ਹਾਲਾਤ ਕਿੱਦਾਂ ਦੇ ਸੀ? ਤੁਸੀਂ ਕਿਹੜੇ ਪਿੰਡ ਤੋਂ ਆਏ ਸੀ?
ਸਾਡਾ ਪਿੰਡ ਹੈ ਚੱਠਿਆਂ ਵਾਲਾ ਪਿੰਡ, ਬਾਰਡਰ ਤੇ ਹੀ ਆ।
ਬਾਰਡਰ ਤੇ ਹੀ ਹੈ।
ਹਾਂ ਆ ਲਾਗੇ ਬਿਲਕੁਲ
ਠੀਕ ਹੈ।
ਰਾਜੋਕੇ
ਨੇੜੇ ਆ, ਜਿੱਥੇ ਕੁ ਹੈਗਾ ਨਾ ਤੁਸੀਂ ਜੀ ਹੁਣ ਉੱਥੇ ਆਪਣੇ ਜੋਸ ਵਾਲੇ, ਜੋਸ ਵਾਲੇ ਉੱਥੋਂ ਪੈਂਦਾ ਥੋੜਾ ਹੀ ਆ।
ਹਾਂਜੀ, ਜੋਧ ਸਿਉਂ ਵਾਲੇ। ਹਾਂਜੀ, ਓਕੇ, ਬਾਰਡਰ ਦੇ ਨੇੜੇ ਸੀ ਤੁਹਾਡਾ ਪਿੰਡ।
ਬਿਲਕੁਲ ਸਾਡਾ ਪਿੰਡ ਦੀ ਇਹ ਮੇਰੇ ਖੋਤੇ ਹੈ, ਮੇਰੇ ਹਿੰਦੁਸਤਾਨ 'ਚ ਸਾਡਾ ਪਿੰਡ ਦੀਰਾ ਉੱਧਰ
ਅੱਛਾ, ਤੇ ਹੁਣ ਕਿ ਅੱਛਾ, ਹੁਣ ਬਾਪੂ ਜੀ ਦੀ ਉਮਰ ਚੁਰਾਨਵੇਂ ਸਾਲ ਆ ਤੇ ਤਰਾਨਵੇਂ ਸਾਲ, ਤੇ ਚੁਰਾਨਵੇਂ ਸਾਲ ਕਦੋਂ ਹੋਣਾ ਹੈ?
ਬਿਲਕੁਲ ਬਾਰਡਰ ਤੇ, ਬਿਲਕੁਲ। ਤਰਿਆਨਵੇਂ ਤੇਰੇ ਤੇਰੇ ਹੈਂ
ਚੁਰਾਨਵੇਂ ਸਾਲ ਦੇ ਕਦੋਂ ਹੋਣਾ ਤੁਸੀਂ?
ਬਸ ਜਨਵਰੀ ਚ, ਅਗਲੀ ਅਗਲੀ ਜਨਵਰੀ ਚ।
ਤੇ
ਅੱਛਾ,
ਹਾਂ,
ਤੇ ਆ ਗਿਆ।
ਤੇ ਜਦੋਂ ਤੁਸੀਂ ਪਾਕਿਸਤਾਨ ਵਿੱਚ ਰਹਿੰਦੇ ਸੀ ਉਦੋਂ ਤੁਸੀਂ ਪੜ੍ਹਦੇ ਸੀ, ਕੀ ਕਰਦੇ ਸੀਗੇ?
ਮੈਂ ਮੈਂ ਪੜ੍ਹਿਆ ਪੜ੍ਹਿਆ,
ਅਨਪੜ੍ਹ ਹੋ? ਤੇ ਕੀ ਕਰਦੇ ਸੀ ਉੱਥੇ, ਤੁਹਾਡਾ ਕੀ ਕੰਮਕਾਰ ਸੀ, ਕੀ ਕਰਦੇ ਹੁੰਦੇ ਸੀ?
ਵਾਹੀ ਕਰਦੇ ਹੋਈ ਬਾ ਵਾਹੀ ਕਰਦੇ ਹਾਂ।
ਅੱਛਾ, ਖੇਤ ਕਾਫੀ ਹੁੰਦੇ ਹੋਣੇ ਆ। ਠੀਕ ਆ। ਤੇ ਜਿਹੜੇ ਤੁਹਾਡੇ ਮੰਮੀ ਡੈਡੀ ਸੀਗੇ ਜਾਂ ਮਾਤਾ ਪਿਤਾ ਸੀਗੇ, ਉਹਨਾਂ ਦੇ ਹਾਲਾਤ, ਮਤਲਬ ਉੱਧਰ ਤੁਹਾਡੇ ਹਾਲਾਤ ਕਿੱਦਾਂ ਦੇ ਸੀਗੇ? ਮਤਲਬ ਬਹੁਤ ਚੰਗੇ ਹਾਲਾਤ ਸੀਗੇ।
ਬਹੁਤ ਚੰਗੇ ਹਾਲਾਤ ਸੀ, ਬਹੁਤ ਚੰਗੇ ਹਾਲਾਤ।
ਤੇ ਜਦੋਂ ਪਾਰਟੀਸ਼ਨ ਹੋਈ ਹੈ, ਜਦੋਂ ਅਲੱਗ ਹੋਏ ਆ, ਹਿੰਦੁਸਤਾਨ ਪਾਕਿਸਤਾਨ ਬਣਿਆ, ਜਦੋਂ ਤੁਸੀਂ ਉੱਧਰੋਂ ਇੱਧਰ ਆਏ ਹੋ ਤੇ ਦੁੱਖ ਤਾਂ ਬਹੁਤ ਹੁੰਦਾ ਹੋਣਾ ਨਾ ਕਿ ਹਾਂ ਆਪਣੇ ਸ਼ਹਿਰ ਨੂੰ।
ਹੈਂ ਆਹ ਦੁੱਖ ਤਾਂ ਆਇਆ ਸੀ, ਦੁੱਖ ਜੋ ਘਰੋਂ ਘਰ ਘਰੋਂ ਘਰ ਹੋਈਏ, ਦੁੱਖ ਤਾਂ ਆਉਂਦਾ ਹੀ ਆ।
ਹਾਂਜੀ, ਕਿਉਂਕਿ ਇੰਨੇ ਹਾਂਜੀ।
ਹੈਂ
ਤੇ ਇਹ ਕਈ ਵਾਰੀ ਇਹ ਵੀ ਸੀਗਾ ਕਿ ਮੇਰੀ ਨਾਨੀ ਮੈਨੂੰ ਦੱਸਦੀ ਹੁੰਦੀ ਸੀ ਕਿ ਮੇਰੀ ਭੈਣ ਉੱਥੇ ਰਹਿ ਗਈ ਸੀ। ਤੁਹਾਡਾ ਵੀ ਕੋਈ ਫੈਮਿਲੀ ਮੈਂਬਰ ਉੱਥੇ ਰਹਿ ਗਿਆ ਸੀਗਾ?
ਕਿੱਥੇ ਰਹਿ ਗਏ ਸੀ?
ਜਿਵੇਂ ਪਾਕਿਸਤਾਨ ਦੇ ਵਿੱਚ ਰਿਹਾ ਸੀ ਕੋਈ ਕਿ ਸਾਰੇ ਇਕੱਠੇ ਹੀ ਆ ਗਏ ਸੀਗੇ?
ਆਹੋ, ਨਹੀਂ ਨਹੀਂ ਆ ਗਏ ਆ, ਆ ਗਏ।
ਇਕੱਠੇ ਆ ਗਏ ਸੀਗੇ। ਕੀ ਕਰਦੇ ਹੁੰਦੇ ਸੀ ਉੱਥੇ ਤੁਸੀਂ ਪਾਕਿਸਤਾਨ 'ਚ?
ਅਸੀਂ ਵਾਹੀ ਆਪਣੀ ਜ਼ਿਮੀਂਦਾਰੀ ਵਾਹੀ ਆ, ਆਪਣੀ ਜ਼ਮੀਨ ਸੀ, ਵਾਹੀ ਕਰਦੇ
ਅੱਛਾ। ਅੱਛਾ, ਠੀਕ। ਇੱਥੇ ਆ ਕੇ ਵੀ ਕਾਫੀ ਮਿਹਨਤ ਕਰਨੀ ਪਈ ਹੋਣੀ ਤੁਹਾਨੂੰ।
ਬਾਪੂ ਕਹਿੰਦਾ ਗੱਡਿਆਂ ਤੇ ਆਏ ਮੁਸਲਮਾਨਾਂ ਦੇ ਨਾਲ।
ਕਰਨੀ ਪਈ। ਭਾਈ ਜ਼ਮੀਨ ਸੀ ਥੋੜੀ
ਹਾਂ,
ਅੱਛਾ।
ਥੋੜੀ ਤੇ ਅੱਗੋਂ ਪਰਿਵਾਰ ਵੱਧ ਗਿਆ ਸੀ ਜ਼ਿਆਦਾ।
ਅੱਛਾ, ਜਦੋਂ ਤੁਸੀਂ ਉੱਥੋਂ ਆਏ ਹੋ, ਆਏ ਕਿੱਦਾਂ ਸੀਗੇ ਤੁਸੀਂ ਇੱਧਰ?
ਅੱਗੋਂ ਆਇਆ ਪਰਿਵਾਰ ਵੱਧ ਗਿਆ।
ਅੱਛਾ, ਗੱਡਿਆਂ ਤੇ ਆਏ ਸੀ, ਕਾਹਦੇ ਤੇ ਆਏ ਸੀ?
ਸਾਡੇ ਗੱਡੇ ਸਾਡੇ ਕੋਲ ਆਪਣੇ ਸੀ, ਸਾਨੂੰ ਗੱਡੇ ਅਜੇ ਅਜੇ ਵੀ ਕਹੇ ਟਰਾਲੀਆਂ ਟਰੈਕਟਰ ਖੜੇ,
ਅੱਛਾ।
ਇੱਕ
ਹਾਂ ਹਾਂ।
ਉਦੋਂ ਉਦੋਂ ਝੋਟੇ ਹੁੰਦੇ ਸੀ।
ਇੱਕ ਇੱਕ ਮਿੰਟ, ਇੱਕ ਮਿੰਟ ਬੰਦ ਕਰਿਓ ਮੜੀ।
ਅਸੀਂ ਐ ਸੱਤ ਜਾਂਦੇ ਸੀ ਐ ਹੱਥ, ਉਹ ਐ ਹੱਥ ਆਉਂਦੇ ਸੀ।
ਹਾਂਜੀ। ਅੱਛਾ, ਜਿਹੜੇ ਮੁਸਲਮਾਨ ਸੀਗੇ।
ਮੁਸਲਮਾਨ ਖ- ਐ ਖੱਬੇ ਹੱਥ ਆਉਂਦੇ ਸੀ, ਇਹ ਸੱਜੇ ਹੱਥ, ਅਸੀਂ ਖੱਬੇ ਜਾਂਦੇ ਸੀ।
ਅੱਛਾ।
ਆ ਫਿਰ ਤਾਂ ਆਪਾਂ ਇੱਥੇ ਜਿਹੜੇ ਖਰਾਬ ਸਦਾ ਮਤਲਬ ਇਹ ਤਾਂ ਜਾ ਕੇ ਜੋਈਦੇ ਆ, ਉਹ ਆਪਣੇ ਹੱਥੋਂ ਅਸੀਂ ਆਪਣੇ ਹੱਥ ਜਾਂਦੇ ਸੀ।
ਹੂੰ ਹੂੰ।
ਅੱਜ ਜਿਸ ਤਰ੍ਹਾਂ ਸੜਕਾਂ ਤੇ ਆਪਾਂ ਜਾਂਦੇ ਨਹੀਂ ਸੜਕਾਂ ਤੇ,
ਤੁਸੀਂ ਆਪਣੇ ਹਾਂਜੀ।
ਆਪਾਂ ਹੱਥ ਜਾਂਦੇ ਹਾਂ, ਆਪਾਂ ਖੱਬੇ ਹੱਥ ਜਾਂਦੇ ਹਾਂ।
ਆਪਾਂ ਖੱਬੇ ਹੱਥ ਜਾਂਦੇ ਆ, ਆਪਣਾ ਰਸਤਾ ਖੱਬਾ ਹੁੰਦਾ ਹੈ।
ਖੱਬਾ ਹੈ, ਉਹਦਾ ਸੱਜਾ। ਅ- ਅਸੀਂ ਆਪਣੇ ਹੱਥੋਂ, ਉਹ ਆਪਣੇ ਜਾਂਦੇ।
ਹਾਂ।
ਰਸਤੇ ਦੇ ਵਿੱਚ ਇੰਨੇ ਮਰੇ ਹੋਣੇ
ਹਾਏ।
ਗੱਡੇ ਸਾਡੇ ਉਂਜੀ ਟੱਪ ਕੇ ਆਪਣੀ ਜਿਸ ਤਰ੍ਹਾਂ ਉਂਜੀ ਜਿਸ ਤਰ੍ਹਾਂ ਕੋਈ ਟਾਪੂ ਬਣੇ ਨਾ ਜਾਣੇ ਸੜਕਾਂ ਉੱਤੇ, ਹੁਣ
ਉੱਤੋਂ ਹੀ ਲੰਘ ਜਾਂਦੇ ਸੀਗੇ।
ਜੰਪ।
ਜੈਂਪ ਬਣਿਆ, ਜੈਂਪ ਬਣਿਆ ਇਸ
ਹਾਂ।
ਹਾਂ ਹਾਂ।
ਤਰ੍ਹਾਂ ਆਹ ਦਸ ਦਸ ਬਾਰਾਂ ਆਹ ਮਰੇ ਪਏ ਜੀ, ਆਹ ਵੀਹ ਪੱਚੀ ਆਹ ਮਰੇ ਪਏ ਜੀ।
ਤੇ ਡਰ ਤਾਂ ਬਹੁਤ ਹੁੰਦਾ ਹੋਣਾ ਮੌਤ ਦਾ।
ਮੌਤ ਉਹ ਮੌਤ ਅਸੀਂ ਆਪਣੇ ਦੇਸ਼ 'ਚ ਆ ਗਏ ਸਾਂ, ਇਹਦੇ ਦੇਸ਼ ਘੱਟ ਸੀ ਉਦੋਂ, ਉਦੋਂ ਮੁਸਲਮਾਨ ਨੂੰ ਖਤਰਾ ਜ਼ਿਆਦਾ ਸੀ।
ਅੱਛਾ। ਅੱਛਾ।
ਛੱਪੜੀਆਂ ਦੇ ਵਿੱਚ ਜ਼ਹਿਰ ਪਾਤਾ।
ਅਸੀਂ ਆਪਣਾ ਅਸੀਂ ਆਪਣਾ ਇਲਾਕਾ ਲੱਗ ਗਏ ਸਾਂ
ਹਾਂ।
ਅੱਛਾ।
ਤੇ ਜੋ ਜਦੋਂ ਪਾਕਿਸਤਾਨ ਦੇ ਵਿੱਚੋਂ ਬ- ਜਿਹੜੇ ਵਿੱਚੋਂ ਪਾਣੀ ਪਿੰਡੋਂ ਤੁਰੇ ਪਾਕਿਸਤਾਨ ਦੇ ਵਿੱਚੋਂ, ਉਹ ਡਰ ਉਹ ਨਾਲ ਸੀ ਵੀ ਪਾਕਿਸਤਾਨ ਦੇ ਵਿੱਚ ਸਾਨੂੰ ਮੁਸਲਮਾਨਾਂ ਮਾਰਨਾ। ਅਸੀਂ ਆਪਣੇ ਦੇਸ਼ ਦੇ ਵਿੱਚ ਆ ਗਏ ਸਾਂ,
ਅੱਛਾ ਅੱਛਾ। ਦੇਸ਼ 'ਚ ਤੁਸੀਂ ਆ ਗਏ ਸੀ ਪਰ ਡਰ ਉਹਨਾਂ ਨੂੰ ਸੀਗਾ ਜ਼ਿਆਦਾ।
ਆਪਣਾ ਬਾਰਡਰ ਲੱਗ ਕੇ, ਬਾਰਡਰ ਆਪਣੀ ਹੱਦ ਕਿ ਹੱਦ ਆ ਹੱਦ ਅਸੀਂ ਅੱਗੋਂ ਪਾਰ ਹੋ ਗਏ, ਇਹ ਸਾਨੂੰ ਖਤਰਾ ਕਰ ਖਤਰਾ ਉਹਨੂੰ ਹੋਈ ਜਿਹੜਾ ਇੱਥੇ ਸੀ।
ਅੱਛਾ। ਅੱਛਾ, ਭਾਵੇਂ ਇੱਥੇ ਲੈਣ ਹੀ ਮਾੜੀ ਜੀ ਇੱਕ ਇੰਨੇ ਕੁ ਬਾਰਡਰ ਦੇ ਉੱਤੇ ਵੀ ਖਤਰਾ ਸੀ ਉਹਨਾਂ ਨੂੰ।
ਆਹ ਜਗ੍ਹਾ ਮਰ ਲੈਣਾ ਆਹ ਹਿੰਦੁਸਤਾਨ ਆ ਪਾਕਿਸਤਾਨ ਆ।
ਹਾਂਜੀ। ਹਾਂਜੀ।
ਜੇ ਇੱਥੇ ਮਿਲਦੇ ਸੀ ਨਾ, ਇੱਥੇ ਖਤਰਾ ਜ਼ਿਆਦਾ ਸੀ।
ਅੱਛਾ।
ਜਦੋਂ ਆਪਾਂ ਲੀਕ ਲੱਗ ਗਈ, ਉੱਥੇ ਖਤਰਾ ਘੱਟ ਸੀ।
ਅੱਛਾ। ਨਾਲੇ ਅੰਕਲ ਦੱਸਦੇ ਪਏ ਸੀਗੇ ਕਿ ਛੱਪੜਾਂ ਦੇ ਵਿੱਚ ਜ਼ਹਿਰ ਪਾ ਦਿੰਦੇ ਸੀ, ਉਹ ਕੀ ਵਾਰਦਾਤ ਹੁੰਦੀ ਸੀਗੀ?
ਯਾਰ ਦੀ ਗੱਲ ਸੁਣ ਮੇਰੀ, ਯਾਰ ਦਾ ਕੀ ਪਾਉਣਾ ਸੀ, ਵੱਢ ਫੱਟ ਬੜੀ ਹੋਈ ਸੀ।
ਹਾਂਜੀ। ਹਾਂ, ਵੱਢ ਫੱਟ ਤਾਂ ਬਹੁਤ ਹੋਈ ਸੀ।
ਜ਼ਹਿਰ ਦਾ ਕੀ ਮਾਰਦਾ, ਉਹਦਾ ਐ ਹੀ ਜਿਸ ਤਰ੍ਹਾਂ ਕੋਈ ਪੱਠੇ ਦਾਤੇ ਵੱਢ ਲਈਦੇ ਆ, ਕੋਈ ਦਾਲ ਵੱਢ, ਇਸ ਤਰ੍ਹਾਂ ਬੰਦੇ ਇਸ ਤਰ੍ਹਾਂ ਮਾਰੀ ਜਾਂਦੇ ਸੀ।
ਹਾਂ। ਤੁਸੀਂ ਆਪਣੇ ਅੱਖਾਂ ਨਾਲ ਦੇਖੇ?
ਤੇ ਵੇਖਿਆ ਕਿ ਜ਼ਹਿਰ ਤਾਂ ਪਾਈਦਾ ਏ ਜੇ ਵੱਟ ਵਰਾਇ ਹੋਵੇ ਨਾ, ਤੇ ਇਹਨੂੰ ਵੱਟ ਜ਼ਹਿਰ ਪਾਵੇ ਮਰ ਜਾਵੇ।
ਅੱਛਾ। ਹੂੰ ਹੂੰ।
ਵੇ ਜ਼ਹਿਰ ਤਾਂ ਪਾਉਣ ਦੀ ਲੋੜ ਕੋਈ ਨਹੀਂ ਸੀ, ਉਹ ਹੀ ਵੱਢੀ ਜਾਂਦੇ ਸੀ।
ਉਂਝ ਹੀ ਵੱਢੀ ਜਾਂਦੇ ਸੀਗੇ।
ਲੱਗਾ ਵਾ- ਲੱਗਾ ਸਮਝ ਗੱਲ?
ਬੜਾ। ਹਾਂਜੀ ਹਾਂਜੀ।
ਹੈਂ, ਜ਼ਹਿਰ ਤਾਂ ਪਾਵੇ ਜੇ ਮੇਰਾ ਕੱਲਾ ਬੰਦਾ ਜੋ ਚਲੋ ਇਹਨੂੰ ਮਾਰਦਾ, ਇਹਨੂੰ ਜ਼ਹਿਰ ਪਾ ਲਈਏ।
ਹੂੰ ਹੂੰ।
ਲੱਖਾਂ ਤੋਂ ਲੱਖਾਂ ਹੀ ਵੱਢੀ ਜਾਂਦੇ ਸੀ, ਲੱਖਾਂ ਹੀ ਵੱਢੀ ਜਾਂਦੇ।
ਅਲੱਗ-ਅਲੱਗ ਆਪਣੇ ਆਪਣੇ ਧਰਮ ਦੇ ਜਿਹੜੇ ਉਹ ਦੂਜੇ ਧਰਮ ਦੇ ਸੀ ਉਹਨਾਂ ਨੂੰ ਨਾ, ਜਿਹੜੇ ਜਿਵੇਂ ਮੁਸਲਮਾਨ ਨੇ ਹਿੰਦੂਆਂ ਨੂੰ ਵੱਢੀ ਜਾਂਦੇ ਸੀਗੇ।
ਹੈਂ, ਮੁਸਲਮਾਨਾਂ ਨੂੰ ਮੁਸਲਮਾਨ ਜ਼ਿਆਦਾ ਵੱਢਿਆ,
ਅੱਛਾ।
ਮੁਸਲਮਾਨ ਸਿੱਖ ਨੇ ਵੱਢਿਆ, ਸਿੱਖਾਂ ਨੇ ਮੁਸਲਮਾਨ ਜ਼ਿਆਦਾ ਵੱਢਿਆ।
ਅੱਛਾ।
ਅਸੀਂ ਜਦੋਂ ਆਏ ਨਾ ਵਲਟੋਹੇ, ਵਲਟੋਹੇ ਆਏ ਸੀ, ਇਹ ਤੋਂ ਗਾਵਲਾ ਤੁਰਿਆ ਵਾ ਤਗੜਾ ਮੁਸਲਮਾਨਾਂ ਦਾ ਬਹੁਤ ਜ਼ਿਆਦਾ।
ਵਲਟੋਹੇ। ਹੂੰ। ਅੱਛਾ ਅੱਛਾ।
ਅਸਾਂ ਮੱਝਾਂ ਮੇਥੋਂ ਵੱਡਾ ਸੀ, ਅਸੀਂ ਚਾਰਦੇ ਹਾਂ ਜਾਂ ਕਈ ਪੰਜ ਸੱਤ ਦਿਨ, ਦਸ ਦਿਨ ਸਾਨੂੰ ਆਏ ਨੂੰ ਹੋ ਗਏ ਸੀ।
ਅੱਛਾ, ਮੱਝਾਂ ਚਾਰਦੇ ਸੀ। ਹੂੰ ਹੂੰ।
ਜਿਹੜੇ ਲੋਕ ਰੁਕੇ ਸੀ ਭਈ ਅਸੀਂ ਆਹ ਤੁਸੀਂ ਇੱਥੇ ਤੁਸੀਂ ਰੁਕੇ, ਅਸੀਂ ਜਾਣਾ ਨਹੀਂ ਹੁਣ।
ਹੂੰ
ਹੁਣ ਫਿਰ ਤੁਹਾਨੂੰ ਗੌਰਮੈਂਟ ਨੇ ਕੱਢਣਾ ਸੀ ਵੀ ਆਪਣੇ ਦੇਸ਼ ਚਲੋ, ਇਹ ਤਰੀਕਾ ਨਹੀਂ ਹੈ।
ਹੂੰ ਹੂੰ। ਆਪਣੇ ਦੇਸ਼ ਚਲੋ। ਹਾਂਜੀ।
ਉਹ ਮਗਰੋਂ ਤੁਰੇ ਆ।
ਅੱਛਾ।
ਉਹ ਫਿਰ ਦੇਸ਼ ਤੁਰੇ ਜਦੋਂ ਜਾਣਾ ਵੀ ਚਾਲੀ ਪੰਜਾਹ ਤੁਰੇ ਆਉਂਦੇ ਆ, ਬੱਚੇ ਵੀ ਗਲ ਜਿਸ ਤਰ੍ਹਾਂ ਆਪਣੇ ਗੁੱਡੀ ਹੱਥਾਂ ਗਲ ਲਾਈ ਆਪਾਂ,
ਅੱਛਾ। ਬੱਚੇ ਜਿਵੇਂ ਬੁਚਕੀ ਉਹ ਝੋਲੀ 'ਚ ਬੰਨ ਲੈਂਦੇ ਸੀ ਨਾ ਬੱਚਿਆਂ ਨੂੰ।
ਝੋਲੀ ਪਾਏ, ਗਲ ਵੀ ਪਾਏ, ਖੋਟੀਆਂ ਖੋਟੇ, ਖੋਤੇ ਘੋੜੇ ਉਹਨਾਂ ਦੇ ਲੱਦੇ ਭਾਰ।
ਹਾਂ। ਖੋਤੇ। ਹਾਂ ਹਾਂ। ਹਾਂ, ਆਲੇ ਦੁਆਲੇ।
ਜਦੋਂ ਉਹ ਸਾਹਮਣੇ ਨਹੀਂ ਆਉਣ ਵਾਲਾ, ਉਹਨਾਂ ਘੋੜੇ ਘਾੜੇ ਖੋਤੇ ਖਾਤੇ ਮਾਲ ਆਪਣੇ ਹਿੰਦੁਸਤਾਨ ਪਾਕਿਸਤਾਨ ਜਾ ਰਹੇ ਤੁਰੇ ਹੋਏ ਤੁਰੇ ਉਹਨੇ ਆਖਿਆ ਬਈ ਬੜਾ ਰੌਲਾ ਆਉਂਦਾ।
ਹਾਂਜੀ। ਹੂੰ ਹੂੰ ਹੂੰ।
ਇਹ ਆਪਣੇ ਸਿੱਖ ਹੀ ਜਿਹੜੇ ਇਹ ਨਿਕਲ ਹੀ ਦਿੰਦੇ, ਇਹ ਫਿਰ ਪੈ ਗਏ ਹੱਥ ਇਹ ਤਰ੍ਹਾਂ ਜਿਸ ਤਰ੍ਹਾਂ ਆਖਣਾ ਕੁੜੀ ਇਸ ਤਰ੍ਹਾਂ ਖਲੋਤੇ ਸਾਨੂੰ ਆਂਹਦੇ ਤੁਸੀਂ ਪਰਾਂ ਹੋ ਜਾਓ, ਆਪਣੇ ਸਿੱਖ ਆਪਣੇ ਮਾਲ ਵਿੱਚ ਚਲੇ ਜਾਓ।
ਹਾਂਜੀ। ਹਾਂਜੀ। ਹੂੰ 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 ਹੂੰ।
ਉਹ ਫਿਰ ਜ- ਸਾਰੇ ਵੱਡੇ
ਕਿਹਨਾਂ ਨੇ?
ਜਿਸ ਤਰ੍ਹਾਂ ਜਿਸ ਤਰ੍ਹਾਂ ਤੂੰ ਇਹਨੂੰ ਵੱਢਿਆ, ਤੂੰ ਡਰਦੀ ਭੱਜਦੀ ਆ, ਤੂੰ ਤੈਨੂੰ ਉੱਥੇ ਮਾਰਦਾ।
ਹਾਂ।
ਜੇ ਉੱਥੇ ਬੱਚਾ ਭੱਜ ਕੇ ਬੰਦਾ ਬੰਦਾ ਭੱਜਿਆ ਤੇ ਮਗਰ ਭੱਜ ਕੇ ਉੱਥੇ ਮਾਰਦਾ,
ਜਾਨ ਬਚਾ ਕੇ ਵੀ ਕੋਈ ਭੱਜਦਾ ਸੀ, ਉਹਨੂੰ ਪਿੱਛੋਂ ਹੀ ਮਾਰ ਦਿੰਦੇ ਸੀਗੇ।
ਭੱਜੇ ਦਿੱਤਾ ਨਹੀਂ ਕੋਈ ਵੀ।
ਜਿੱਦਾਂ ਤੇਰਾ ਬੱਚਾ ਸੀ ਨਾ, ਭੱਜ ਕੇ ਜਾਣ ਲੱਗਾ, ਤੇਰਾ ਬੱਚਾ ਵੱਢ ਕੇ ਝੋਲੀ ਤੇਰੀ ਚ ਪਾ ਦਿੰਦਾ।
ਬੱਚਾ ਉੱਤੇ ਟਿਕ, ਜਿਹੜਾ ਬੱਚਾ ਹੀ ਉਹਦਾ ਵੱਢ ਕੇ ਉੱਤੇ ਇੱਕ ਨਹੀਂ ਸੁੱਟਦਾ।
ਹਾਂ ਹਾਂ, ਬਸ ਹਾਂ, ਦਿਨ ਦਿਨ ਲਾ ਕੇ ਖਿਲਾਰ ਗਈ।
ਅੱਛਾ, ਆ ਫਿਰ ਅਸੀਂ ਵੇਲੇ ਸਾਨੂੰ ਵੀ ਦੂਰ ਚਲੇ ਜਾਓ, ਦੂਰ ਚਲੇ ਜਾਓ। ਉਹ ਇੱਕ ਸਾਲ ਕੇ ਡਰ, ਅਸੀਂ ਡਰ ਅਸੀਂ ਡਰਦੇ ਆ, ਡਰ ਸਾਨੂੰ ਵੀ, ਸਾਨੂੰ ਡਰ ਕਾਹਦਾ ਆਉਂਦਾ ਵੀ ਵੇਖ ਵੇਖ ਕੇ ਘਬਰਾਉਣ, ਅਸੀਂ ਘਬਰਾ ਗਏ ਵੀ ਇਹ ਕੀ ਬਣ ਗਿਆ।
ਹੂੰ। ਹਾਂ, ਖੂਨ ਦੇਖ ਕੇ ਤੇ ਬੰਦਾ ਉਂਝ ਹੀ ਘਬਰਾ ਜਾਂਦਾ ਨਾ, ਇੰਨੇ ਜਣਿਆਂ ਦਾ ਖੂਨ ਡੁੱਲਿਆ ਹੋਵੇ।
ਘਬਰਾ ਅਸੀਂ ਘਬਰਾ ਗਏ, ਸਾਨੂੰ ਖਤਰਾ ਕਾਹਦਾ ਸੀ?
ਹੂੰ।
ਉੱਥੇ ਖਾਲ ਬੜਾ ਤਗੜਾ ਸੀ, ਜਿੱਡਾ ਮੋਗੇ ਦਾ ਖਾਲ ਤਗੜਾ ਭਾਰਾ।
ਅੱਛਾ।
ਉਸ ਜੱਟ ਨੂੰ ਉਹਨੇ ਆਖਿਆ ਜਾ ਕੇ ਜਿਹੜਾ ਮਾਰਿਆ ਵੀ ਤੇਰੀ ਪੈਲੀ ਘੱਟ ਪੰਜਾਹ ਬੰਦੇ ਮਾਰੇ ਆ ਜੀ ਬਾ, ਜਾ ਕੇ ਟੋਆ ਕੱਢ ਕੇ ਬੜਾ ਤਗੜਾ ਸਾਰੇ ਸੋਤੇ ਵਿੱਚ ਉੱਥੇ ਮਿੱਟੀ ਪਾ।
ਹੂੰ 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 ਹੂੰ। ਅੱਛਾ।
ਇਸ ਤਰ੍ਹਾਂ ਬਾ ਅਸੀਂ ਵੇ ਗੱਡੀ ਤੁਰੇ ਰਾਹ ਆ ਰਾਹ ਨਾ ਪਿਆ ਵੇਖਾ ਆ ਪਿਆ ਗੱਦਾ, ਇਹਦੇ ਵਿੱਚ ਮਰੇ ਉਹਦੀ ਆ ਵੇ ਪਾਸੀਆ ਮਰੇ ਪਏ, ਪਾਸਾ ਤੋਂ ਮਰੇ ਪਏ।
ਹੂੰ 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 ਹੂੰ। ਅੱਛਾ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖੇ ਐਵੇਂ ਮਰੇ ਪਏ?
ਬੂਝ ਬੰਦੀ ਪੁੱਤ, ਬੂਝ ਬੰਦੀ, ਬੂਝ ਇਹ ਬੂਝ ਹੀ ਬੂਝ, ਬੂਝ ਹੀ ਨਾੜ ਬੂੜ ਕਾਈ ਸੜਕਣਾ,
ਇਸ ਅੱਛਾ
ਫਿਰ ਉਹ ਲਾਸ਼ਾਂ ਦਾ ਕੀ ਬਣਿਆ ਹੋਣਾ ਬਾਅਦ ਚ?
ਇਸੇ ਤਰ੍ਹਾਂ ਹੀ
ਕੋਈ ਸੜ ਗਿਆ, ਕੋਈ ਕੁੱਤੇ ਖਾ ਗਏ, ਕੋਈ ਖੂਹ ਗਿਆ, ਦੱਬੇ ਗਏ।
ਇਸੇ ਤਰ੍ਹਾਂ ਹੀ ਆਪਣੇ ਹਿੰਦ ਪਾਕਿਸਤਾਨ ਦੇ ਵਿੱਚ ਇਸੇ ਤਰ੍ਹਾਂ ਆਪਣੇ ਸਿੱਖ ਵੀ ਇਸੇ ਤਰ੍ਹਾਂ ਹੀ ਮਰੇ ਆ।
ਹਾਂ,
ਅੱਛਾ।
ਜਿਸ ਤਰ੍ਹਾਂ ਮੁਸਲਮਾਨ ਮਾਰੇ ਨਾ ਆਪਣੇ ਆਪਣੇ ਹਿੰਦ ਚ ਆਣ ਕੇ, ਉਸ ਤਰ੍ਹਾਂ ਮੁਸਲਮਾਨ ਵੀ ਮੁਸਲਮਾਨਾਂ ਨੇ
ਹਾਂਜੀ।
ਉਦੋਂ ਕੋਈ ਇਸ ਤਰ੍ਹਾਂ ਦੀ ਥੋੜਾ ਨਹੀਂ ਸੜਕਾਂ ਛੁੜਕਾਂ, ਬੂਝ ਬੰਦੀ, ਬੂਝ ਬੰਦੀ, ਬੂਝ ਹੀ ਬੂਝ ਬੰਦੀ।
ਪਾਕਿਸਤਾਨ ਉਹਨਾਂ ਵੀ ਸੜਕ ਸੁੜਕ ਕੋਈ ਗਈ, ਸੜਕਾਂ ਸੁੜਕਾਂ ਕੋਈ ਨਹੀਂ ਗਿਆ।
ਹਾਂ,
ਸੜਕਾਂ ਹੁਣ ਵਧੀਆ ਨੇ, ਕੱਚੇ ਸਨ।
ਹਾਂ
ਉਦੋਂ ਤਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਤੁਰ ਕੇ ਹੀ ਜਾਂਦੇ ਸੀ ਜਾਂ ਗੱਡਿਆਂ ਤੇ ਜਾਂਦੇ
ਹਾਂ, ਤੁਰ ਕੇ ਤੁਰ ਕੇ
ਤੁਰ
ਸੀਗੇ।
ਤੁਰ ਕੇ, ਹਾਂ,
ਕੇ, ਤੁਰ ਕੇ, ਤੁਰ ਕੇ।
ਹੂੰ।
ਡੰਡੀਆਂ ਹੀ ਡੰਡੀਆਂ ਡੰਡੀਆਂ ਵਿੱਚ
ਮਸ਼ੀਨਰੀ ਦਾ ਮਸ਼ੀਨਰੀ ਦਾ ਹੈ ਹੀ ਕਿਸੇ ਕੋਲ ਨਹੀਂ।
ਹੈ ਨਹੀਂ।
ਤੁਸੀਂ ਤਾਂ ਕਿੰਨਾ ਫਰਕ ਦੇਖ ਲਿਆ ਨਾ ਉਦੋਂ ਤੇ ਹੁਣ ਤੱਕ, ਕਿੰਨੀ ਟੈਕਨੋਲੋਜੀ ਵੀ ਆ ਗਈ ਹੁਣ ਤਾਂ।
ਹਾਂਜੀ,
ਹੁਣ ਤਾਂ ਜਿਵੇਂ ਫੋਨ ਵੀ ਆ ਗਏ ਆ, ਟੈਲੀਫੋਨ ਆਏ, ਉਦੋਂ ਤਾਂ ਚਿੱਠੀਆਂ ਪਾਉਣੀਆਂ ਪੈਂਦੀਆਂ ਸੀਗੀਆਂ।
ਆਹ ਫੇਰ ਹੁਣ ਤਾਂ ਜੀ ਵੇਖੋ, ਹੁਣ ਤਾਂ ਇੱਕ ਬੰਦਾ ਮਰਿਆ ਨਹੀਂ ਜਵਾ ਸਕਦੇ, ਹੁਣ ਕੋਈ ਚੀਜ਼ ਹੋ ਜਾਂਦੀ ਸਭ।
ਹੂੰ। ਸਾਰਾ ਕੁਝ ਹੋ ਜਾਂਦਾ।
ਵੇਖੋ ਕਿੱਥੇ ਮਿਲਿਆ ਬੰਦਾ ਬੈਠਾ ਮਿਲਿਆ ਤਾਂ ਉਹ ਵੀ ਆਪਾਂ ਗੱਲਾਂ ਮੂੰਹ ਜ਼ਬਾਨੀ ਕਰੀ ਜਾਂਦੀ ਆ।
ਹੂੰ। ਹਾਂਜੀ
ਵੇਖੋ, ਇਸ ਤਰ੍ਹਾਂ ਮੋਟੀ ਗੱਲਾਂ ਕਰੀਆਂ, ਮੈਂ ਥੋੜਾ ਮੈਂ ਥੋੜਾ ਉੱਚੀ ਸੁਣੀਦਾ।
ਹਾਂਜੀ ਹਾਂਜੀ, ਤਾਂ ਹੀ ਮੈਂ ਨੇੜੇ ਬੈਠੀ ਸੀਗੀ।
ਅੱਛਾ, ਮੈਂ ਉੱਚੀ। ਅੱਛਾ, ਇਸ ਤਰ੍ਹਾਂ ਦਾ
ਬਾਪੂ ਬਾਪੂ ਬਜ਼ੁਰਗ ਸਾਡਾ ਦਾਦਾ ਆਂਦਾ, ਅੰਮ੍ਰਿਤਸਰੋਂ ਬੰਦਾ ਇੱਕ ਦਰਸ਼ਨ ਕਰਨ ਚੱਲੇ, ਦਰਸ਼ਨ ਕਰਕੇ ਤੇ ਬਾਪੂ ਕੰਜਰੀ ਨੱਚਦੀ ਕਿੱਥੇ ਸੀ?
ਆਹ
ਉਹਨੇ ਲੂਣ ਦਾ ਤੋੜਾ ਰੱਖਿਆ, ਉਹਦਾ ਰੱਖ ਦੇ ਮਣ ਪੱਕਾ ਸਿਰ ਤੇ ਲੂਣ ਰੱਖਿਆ। ਆਂਦਾ ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਭਾਰ ਲੂਣ ਦਾ। ਅੰਮ੍ਰਿਤਸਰੋਂ ਸਿੱਧਾ ਹੀ ਤੁਰਿਆ ਗਿਆ, ਲੂਣ ਦਾ ਤੋੜਾ ਚੁੱਕਿਆ ਸਿਰ ਤੇ।
ਅੱਛਾ।
ਆਹੋ।
ਪਾਕਿਸਤਾਨ ਦੇ ਹੁਣ ਮੇਰੇ ਕੋਲ ਇੱਥੇ ਬੰਦੇ ਆਏ ਸੀ, ਆਏ ਸੀ ਬੰਦੇ, ਉਹ ਮੇਰੇ ਕੋਲ ਐਗਰੀ ਸਾਰੀ ਲੈ ਕੇ ਗਏ।
ਅੱਛਾ, ਇੰਟਰਵਿਊ ਲੈ ਕੇ ਗਏ ਨੇ।
ਹਾਂ,
ਲੈ ਕੇ ਗਏ ਵੀ ਤੁਸੀਂ ਕਿਹੜਾ ਪਿੰਡ
ਚੱਠੇ ਵਾਲਾ ਨਾ ਤੁਹਾਡਾ ਪਿੰਡ?
ਕਿੱਥੇ ਵਾਲਾ, ਤੁਹਾਡਾ ਕਿੰਨਾ, ਤੁਹਾਡਾ ਗੁਆਂਢ ਕਿੰਨਾ ਹੈ, ਗੁਆਂਢ ਕਿਹਦਾ ਕਿਹਦਾ ਗੁਆਂਢ ਸੀ?
ਹੂੰ।
ਮੈਂ ਕਿਹਾ ਸਾਡੀ ਪੱਤੀ ਠੋਕੇ ਦੀ ਪੱਤੀ, ਸਾਡੇ ਸਾਡਾ ਪਿੰਡ ਬਹੁਤਾ ਜਿੱਦਾਂ ਤਰਨਤਾਰਨ ਐਡਾ ਪਿੰਡ ਸੀ ਸਾਡਾ।
ਹੂੰ। ਵੱਡਾ ਪਿੰਡ ਸੀਗਾ।
ਮੈਂ ਕਿਹਾ ਸਾਡੇ ਮੈਨੂੰ ਨਾ ਕੱਲੇ ਕੱਲੇ ਬੰਦੇ ਤੁਹਾਡਾ ਨਾਮ ਦੱਸ ਦਿੰਦਾ, ਅਜੇ ਵੀ ਚੇਤਾ, ਅਜੇ ਚੇਤਾ।
ਅੱਛਾ। ਹੂੰ। ਦਿਲ ਨਹੀਂ ਕਰਦਾ ਜਾਣ ਨੂੰ?
ਮੈਂ ਸਾਡੇ
ਵੇਖ ਕੇ ਨਹੀਂ ਆਉਣ ਨੂੰ ਦਿਲ ਕਰਦਾ ਪਾਕਿਸਤਾਨ, ਮੈਂ ਦੇਖ ਕੇ ਆਵਾਂ ਜਾ ਕੇ?
ਕੀ ਕਰਨਾ ਪੁੱਤ ਜਾ ਕੇ?
ਵੇਖ ਕੇ ਆਓ ਆਪਣਾ ਪਿੰਡ ਜਿੱਥੇ ਰਹਿੰਦੇ ਸੀ ਪੰਦਰਾਂ ਸਾਲ।
ਨਹੀਂ, ਹੁਣ ਜਾਣਾ ਤਾਂ ਚਾਹੀਦਾ ਹੈ। ਹੁਣ ਇੱਕ ਮੇਰੀ ਗੱਲ ਸੁਣ, ਉਦੋਂ
ਬਾਪੂ ਦੇ ਪੰਜ ਭਰਾ ਸੀ, ਇੱਕ ਭੈਣ ਸੀ, ਹੁਣ ਕੱਲਾ ਹੀ ਰਹਿ ਗਿਆ ਜਵਾਨ,
ਮੈਂ ਇਕੱਲਾ ਰਹਿ ਗਿਆ।
ਉਹ ਵੀ ਉਧਰ ਹੀ ਆਏ ਸੀ ਪਾਕਿਸਤਾਨ ਤੋਂ ਹੀ?
ਕੱਲਾ ਹੀ ਰਹਿ ਗਿਆ। ਹਾਂ, ਸਾਰੇ ਉਧਰੋਂ ਆਏ ਸੀ।
ਇੱਥੇ ਇੱਥੇ ਪੂਰੇ ਹੋਏ ਯਾਰ।
ਹਾਂ, ਸਾਡਾ ਪੁੱਤ ਇੱਧਰ ਪਰਿਵਾਰ ਵੇਖੇ ਨਾ, ਘੱਟ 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 ਢਾਈ ਤਿੰਨ ਸੌ ਸਾਡੀ ਵੋਟ ਆ।
ਅਸੀਂ ਨਾ ਨਾ
ਸਾਡਾ ਆਪ ਦਾ
ਅੱਛਾ।
ਸਾਡੇ ਇਕੱਲੇ ਇਕੱਲੇ ਬੰਦੇ ਦਾ, ਇਕੱਲੇ ਇਕੱਲੇ ਮੇਰੇ ਭਰਾ ਬੰਦੇ ਬੰਦੇ ਕਰ ਰਹੇ ਨੇ ਤੇ ਸਾਰੇ ਆਪਣੇ, ਮੈਂ ਛੋਟਾ ਸਾਰਿਆਂ ਤੋਂ, ਸਾਰੇ ਛੋਟਾ ਮੈਂ।
ਇੱਥੋਂ ਦੇ ਪਤਾ ਉਹ ਰੇਲ ਨੂੰ ਲੱਗੇ ਸੀ। ਹਾਂ ਹਾਂ ਹਾਂ,
ਮੇਰੀ ਤਿਰਾਨਵੇਂ ਸਾਲ ਦੀ ਉਮਰ ਮੇਰੀ ਨੇ, ਉਹ ਮੈਂ ਉਹ ਉਹਨੇ ਵੱਡੇ ਮਰ ਗਈ, ਸਾਡਾ ਮਾਂ ਪਿਓ ਤੇ ਇੱਥੇ ਮਰੇ
ਠੀਕ।
ਸਾਡੇ ਦੇ ਘੱਟੋ ਚੌਦਾਂ ਪੰਦਰਾਂ ਟਰੈਕਟਰ ਅੰਦਰ ਬਾਹਰ ਟਰੱਕ ਆ।
ਆਪ। ਸਾਡੀ ਭੈਣ ਵੀ ਇੱਥੇ ਮੈਂ ਮਰੀ, ਭੈਣ ਭੈਣ ਸਾਡੀ ਕੋਲ, ਸਾਡੇ ਕੋਲ ਆ ਗਈ।
ਹਾਂ
ਦਸ ਵਾਲਾ ਹੈਗਾ, ਦਸ ਵਾਲਾ ਪਿੰਡ ਸੀ
ਲਾਸੂ ਵਾਲਾ।
ਹਾਂ,
ਉੱਥੋਂ ਸਾਡੇ ਅਸੀਂ ਇੱਥੇ ਰਹਿੰਦੇ ਹੈ।
ਠੀਕ।
ਅਸੀਂ ਬੜੇ ਬੜੇ, ਮੈਂ ਪਾਕਿਸਤਾਨ ਦੇ ਵਿੱਚ ਲਾਹੌਰ, ਕਸੂਰ ਹੈ, ਬਾਰਡਰ ਤੇ ਅਕਾੜਾ, ਅਕਾੜਾ ਵੇ ਉਹਦਾ ਅਕਾੜਾ, ਅਕਾੜਾ ਜ਼ਿਲ੍ਹਾ ਸੀ, ਅਕਾੜਾ ਜ਼ਿਲ੍ਹਾ, ਲਾਇਲਪੁਰ ਜ਼ਿਲ੍ਹਾ।
ਹੂੰ। ਕਸੂਰ। ਕਾੜਾ ਜ਼ਿਲ੍ਹਾ ਸੀ। ਲਾਇਲਪੁਰ ਜ਼ਿਲ੍ਹਾ।
ਹਾਂ, ਦੋਸਤ ਇਹ ਇੱਕ ਨਾਂ ਹੋ ਰਿਹਾ ਰਾਵਲਪਿੰਡੀ।
ਰਾਵਲਪਿੰਡੀ ਵੀ ਹੈ ਨਾ ਉੱਥੇ? ਹਾਂ।
ਇੱਕ ਜਿਹੜੇ ਉੱਧਰ ਬਹੁਤ ਜਾਏ, ਬੜੇ
ਲੈ
ਹੂੰ।
ਬੜੇ ਜਲਵੇ ਵੇਖੇ ਉੱਧਰ।
ਹੂੰ।
ਸਾਡੇ ਨਾਨਕੇ ਹੁੰਦੇ ਸੀ ਬਾਹਰ ਚ ਤਿੰਨ ਨੰਬਰ
ਤਿੰਨ ਨੰਬਰ ਚ ਨਾਨਕੇ ਹੁੰਦੇ ਸੀ।
ਯਾਰ। ਇੱਥੋਂ ਆਹ ਗੱਡੀ ਲੈ ਕੇ ਸਾਡੇ ਕੋਲ ਦੀ ਲੰਘ ਗਿਆ ਗੱਡੀ, ਸਾਨੂੰ ਲਾਗੇ ਘਰਾਂ ਕੋਲ ਦੀ ਗੱਡੀ ਲੰਘ ਗਈ ਆ। ਇਹ ਗੱਡੀ ਸਿੱਧੀ ਪਾਕਿਸਤਾਨ ਜਾਂਦੀ ਸੀ, ਲਾਹੌਰ ਪਾਕਿਸਤਾਨ, ਪਾਕਿਸਤਾਨ ਤੋਂ ਕਸੂਰ ਜਾਣਾ ਤੇ ਕਸੂਰੋਂ ਫਿਰ ਪਾਕਿਸਤਾਨ ਚਲੇ ਜਾਣਾ ਲਾਹੌਰ।
ਜਾਂ ਕੋਈ ਸੁਣਨਾ ਸੁਣਨਾ ਦੱਸ ਦੇ, ਤੂੰ ਸੁਣਾਉਂਗਾ ਹੀ।
ਆ ਕਾੜਾ ਮਿਲ ਕਾੜਾ ਅਬੂਰਾ ਗੱਡੀ ਤੇ ਗੱਡੀ ਜਾਂਦੀ ਫਿਰ ਫਿਰ ਪਾਕਿਸਤਾਨ ਗੱਡੀ ਡੱਕੀ।
ਰੇਲ ਗੱਡੀ ਤੇ। ਹੂੰ।
ਬਾਪੂ ਆਂਦਾ ਇੱਕ ਸਾਡੇ ਸਾਈਕਲ ਲੈ ਕੇ ਆਇਆ ਬੰਦਾ ਤੇ ਉਹਦਾ ਸਾਈਕਲ ਵੇਖਣ ਆਏ ਲੋਕ ਲੋਕ ਲੋ ਬਾਪੂ ਆਂਦਾ ਕਿ ਸਾਡੇ ਇੱਕ ਸਾਈਕਲ ਆਇਆ, ਸਾਈਕਲ ਲੈ ਕੇ ਆਇਆ ਬੰਦਾ ਇੱਕ, ਉਹਦਾ ਲੋਕ ਸਾਈਕਲ ਹੀ ਵੇਖਣ ਆਏ ਆ, ਸਾਈਕਲ ਵਿਖਾਇਆ ਇੱਕ
ਅੰਦਰੋਂ ਉਠਾਓ। ਅੱਛਾ, ਕਿਵੇਂ ਕਿਵੇਂ ਕਿਵੇਂ? ਅੱਛਾ। ਅੱਛਾ।
ਉਹ ਸਿਰ ਹੁੰਦੇ ਕਿੱਥੇ ਸੀ?
ਤਰ੍ਹਾਂ ਦਾ ਇਹ।
ਹੁੰਦੀਆਂ ਹੀ ਨਹੀਂ ਸੀ ਉਦੋਂ ਤਾਂ।
ਨਾ
ਹੈਂ?
ਕਣਕ ਦੇ ਕਣਕ ਪਤਾ ਨਹੀਂ, ਕਣਕ ਦੇ ਕੇ ਤਾਂ ਕਣਕ ਬੜੀ ਸਾਂਭ ਸਾਂਭ ਕੇ ਰੱਖਦੇ ਸੀ ਨਾ ਉਦੋਂ ਤਾਂ।
ਕਣਕਾਂ ਥੋੜੀ ਹੈ ਬਿਲਕੁਲ, ਕਣਕਾਂ ਹੋ ਉਹਦੀ ਹੋਣ ਹੋਣ ਨਾ ਤੇ ਆਪਣਾ ਹਾੜ ਦਾ ਮਹੀਨਾ ਲੱਗੇ ਬਾ ਭੁੱਖੇ ਮਰ।
ਹਾਂ। ਹੂੰ।
ਕਣਕ ਨਿਕਲਦੀ ਦੋ ਤਿੰਨ ਮਣ ਪੱਕੀ ਵਿਗੇ ਜੋ, ਹੁਣ ਨਿਕਲਦੀ ਵੀਹ ਵੀਹ ਮਣ ਪੱਕੀ ਵਿਗੇ ਜੋ।
ਹਾਂਜੀ। ਹਾਂ।
ਹੈ ਇਹ ਵੀ ਗੌਰਮੈਂਟ ਐਸੇ ਐਸੇ ਬੀਜ ਤੋਰੇ ਆ, ਖਾਦਾਂ ਕਹੀਏ ਉਹ ਖਾਦ ਨਹੀਂ ਹੈਗੀ।
ਹੂੰ, ਖਾਦ ਵੀ ਨਹੀਂ ਸੀ ਹੈਗੀ।
ਖਾਦ ਜਿਹੜੀ ਹੈ ਨਾ ਪਾਸ ਹੁਣ ਵੀ ਨਹੀਂ ਹੁੰਦੀ।
ਮਿਹਨਤ ਬੜੀ ਕਰਨੀ ਪੈਂਦੀ ਸੀ ਉਦੋਂ ਨਾ।
ਹਾਂ, ਇੱਕ ਬੰਦਾ ਇੱਕ ਬੰਦਾ ਸਾਨੂੰ ਪਰਸੋਂ ਮਿਲਿਆ,
ਮੈਂ ਥੋੜਾ ਸੁਣਨਾ ਕੋ ਸੁਣਨਾ ਕੋ ਸੁਣਨਾ ਸੁਣਨਾ ਕੋ ਸੁਣਨਾ
ਹਾਂਜੀ।
ਇੱਕ ਬੰਦਾ ਇੱਕ ਬੰਦਾ
ਕੋ
ਨਹੀਂ, ਮੈਨੂੰ ਮੈਂ ਤੇ ਇਹ ਪੁੱਛਣਾ ਚਾਹੁੰਦੀ ਸੀ ਵੀ ਤੁਸੀਂ ਉੱਥੇ ਵੀ ਜਾਂਦੇ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੋਇਆ ਸੀ?
ਹਾਂ ਆਉਂਦਾ
ਉੱਥੇ ਵੀ ਗਏ ਸੀਗੇ?
ਨਹੀਂ, ਸਾਨੂੰ ਉਦੋਂ ਪਤਾ ਘੱਟ ਸੀ, ਪਤਾ ਘੱਟ ਸੀ, ਐਵੇਂ ਗਲਤ ਕਰੀਏ ਝੂਠ ਬਰਾਬਰ ਪਾਪ ਆ।
ਉਦੋਂ ਪਤਾ ਘੱਟ ਸੀ, ਬਾਅਦ ਚ ਪਤਾ ਲੱਗਿਆ। ਹਾਂਜੀ। ਹੂੰ।
ਉਦੋਂ ਪਤਾ ਘੱਟ ਸੀ। ਹਿਸਟਰੀ ਸਾਰੀ ਮੇਰੇ ਕੋਲ ਹੈਗੀ ਹੈ। ਐ ਆ ਸਾਡੇ ਸਾਡੇ ਚਾਰ ਚਫੇਰੇ ਮੁਸਲਮਾਨ ਸੀ, ਚਾਰ ਚਫੇਰੇ ਕੱਲੇ ਕੱਲੇ ਬੰਦੇ ਦਾ ਪਿੰਡ ਮੈਂ ਇੱਥੋਂ ਦੱਸ ਦੇਣਾ, ਫਿਰ ਫਲਾਣਾ ਲਾਇਆ ਸੀ, ਢੀਂਗਰੇ ਲਾਇਆ ਸੀ,
ਫੇਰ ਆਵਾਂਗੇ, ਫੇਰ ਗੱਲਬਾਤ ਕਰਾਂਗੇ ਤੁਹਾਡੇ ਨਾਲ ਹੈਂ। ਚਾਰ ਚਫੇਰੇ ਮੁਸਲਮਾਨ ਸੀ। ਅੱਛਾ।
ਬਾਪੂ ਕਹਿੰਦਾ ਮੈਂ ਗਲੀ ਵੀ ਜਾ ਕੇ ਦੱਸ ਦਵਾਂ, ਆਹ ਗਲੀ ਸਾਡੀ ਆ ਆ ਬਾਜ਼ਾਰ ਸਾਡਾ ਆ।
ਜਨਾ ਜਨਾਨੀਆਂ ਨਾਂ ਆ ਸੀ, ਜਨਾਨੀਆਂ ਨਾਂ ਉਹ ਉਹ ਵੀ ਯਾਦ
ਜਨਾਨੀਆਂ ਦੇ ਨਾਮ ਵੀ ਯਾਦ ਨੇ ਬਾਪੂ ਨੂੰ।
ਹਾਂ ਹਾਂ ਹਾਂ,
ਜਨਾਨੀਆਂ ਨਾਂ ਵੀ ਹੈ। ਹਾਂ
ਚਲੋ ਜੀ, ਆ ਗੱਲਬਾਤ ਕਰਕੇ ਛੰਦ
ਜਾਂ ਕੋਈ ਸੁਣਨਾ ਉਹ ਸੁਣਨਾ ਕੋਈ ਸ਼ੇਰ ਸ਼ੂਰ?
ਹਾਂ
ਹਾਂ
ਛੰਦ ਸੁਣਾ ਦਿਓ ਫਿਰ ਇੱਕ ਛੰਦ ਸੁਣਾ ਦਿਓ।
ਹਾਂ ਸਮਝ ਗਈ ਸਮਝ
ਹਾਂ, ਸੁਣਾ ਦਿਓ ਇੱਕ।
ਹਾਂ, ਸੁਣਾ ਦੇ ਸੁਣਾ ਦੇ ਬਾਪੂ, ਸੁਣਾ ਦੇ, ਇਹਨਾਂ ਜਾਣਾ ਹੈ।
ਅਗੇ ਛੰਦ ਕੋ ਨੰਦ ਸੀਤਾ ਵਿਆਹੀ ਰਾਮਚੰਦ, ਧਰਤੀ ਚੜੀਆਂ ਪੌੜੀਆਂ ਸਮਾਨ ਕੇ ਲੈ ਹੱਥ।
ਹਾਂ।
ਛੰਦ ਕੋ ਨੰਦ ਸੀਤਾ ਵਿਆਹੀ ਰਾਮਚੰਦ, ਧਰਤੀ ਚੜੀਆਂ ਪੌੜੀਆਂ ਸਮਾਨ ਕੇ ਲੈ ਹੱਥ।
ਕਿਹੜਾ ਕਾਨੂੰਨ ਹੁੰਦਾ ਉਹ ਕਿਹੜਾ ਉਹ ਜਿਹੜਾ ਕੀ ਭੈਣ ਕਹਿੰਦੀ ਭਰਾ ਨੂੰ ਡੋਲੀ ਚੜ੍ਹ ਕਹਿੰਦੀ ਆਹੋ।
ਇਹ ਰਾਤ ਨਹੀਂ ਤੇ ਜਿਹੜਾ ਮੇਰੀਆਂ ਸਾਲੀਆਂ ਕਦੇ ਪਿੱਪਲ ਦੇ ਪੱਤ ਨਾ ਨਾ ਪਿੱਪਲ
ਹਾਂ।
ਹਾਂ
ਨਾ ਪਿੱਪਲ ਦੇ ਪੱਤ ਗਿਣੇ ਜਾਣ
ਤੁਸੀਂ ਨਾ ਰੌਲਾ ਪਾਓ ਵਿੱਚ। ਜੇ ਬਾਪੂ ਨੇ ਪੀਤੀ।
ਤੇ ਨਾ
ਤੇ ਨਾ ਸੰਦ ਲੱਥੇ।
ਹਾਂ
ਆਹੋ ਠੀਕ ਨਾ ਸ਼ਾਂਤੀ ਲੱਥੇ।
ਹਾਂ
ਬਾ ਉਹਨਾਂ ਦੂਧ ਬਾਦਸ਼ਾਹ ਲਾ ਦੇ ਬਾਪੂ ਨਾਲ।
ਹਾਂ
ਹੋਰ
ਸਹੀ ਗੱਲ ਹੈ। ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਬਾਕੀ ਉਮੀਦ ਕਰਦੀ ਆ
ਇੱਕ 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 ਸੰਦ ਹੋਰ।
ਬਾਪੂ
ਇੱਕ ਛੰਦ ਹੋਰ ਸੁਣਾ ਦਿਓ।
ਦੂਧ ਬਾਦਸ਼ਾਹ।
ਨੂਰ ਬਾਦਸ਼ਾਹ।
ਨੂਰ ਬਾਦਸ਼ਾਹ ਵੀ ਮੇਰੀ ਸ਼ਾਦੀ ਵੀ ਹੋ ਗਈ, ਮੈਂ ਕਦੀ ਇਹੋ ਜਿਹੇ ਕੰਮ ਕੀਤੇ ਨਹੀਂ ਹੈ।
ਉਹਨਾਂ ਨੂੰ ਜਦੋਂ ਮੁੜ ਕੇ ਫੇਰ ਆਉਂਦੇ ਆ।
ਉਸ ਤਰ੍ਹਾਂ ਸਾਨੂੰ ਉਹਨਾਂ ਜਿਹੜੀਆਂ ਗੱਲਾਂ ਹੋਈਆਂ,
ਇਹ ਕਿਤੇ ਪੈਗ ਹੁੰਦਾ ਲਾਇਆ ਕਿਤੇ ਹੋਣਾ। ਹਾਂ
ਅੱਛਾ।
ਨੀਮ ਮਰ ਜਾਣਾ ਦੁਨੀਆ ਛੱਡ ਜਾਣੀ, ਨਹੀਂ ਪੀਣ ਦਾ ਠੰਡਿਆਂ ਪਾਣੀਆਂ ਨੂੰ, ਇੱਥੇ ਮਹਿਲ ਤੇ ਮਾੜੀਆਂ ਛੱਡ ਜਾਣਾ, ਨਹੀਂ ਮਿਲਣਾ ਆ ਕੇ ਹਾਣੀਆਂ ਨੂੰ। ਨਾ ਮਾਂ ਤੇ ਬਾਪ ਦਾ ਮੇਲ ਹੋਣਾ, ਨਹੀਂ ਮਿਲਣਾ ਆ ਕੇ ਰਾਣੀਆਂ ਨੂੰ। ਹੁਣ ਕਿਉਂ ਝੁਕਦਾ ਮੇਰੀ ਚੱਲਦਾ ਨਿਗਾਹ ਮਾਰਨਾ ਮੌਜਾਂ ਮਾਣੀਆਂ ਨੂੰ।
ਹਾਏ ਹਾਏ, ਹੋਰ ਸੁਣਾਓ ਹੋਰ।
ਹਾਂ ਹਾਂ, ਇੱਥੇ ਉਹਦੇ ਬਾਪੂ ਕਰਾਰੇ ਕਰਾਰੇ ਚਾਰ ਪੰਜ ਸੁਣਾ, ਆ ਵੀਡੀਓ ਬਣਦੀ।
ਇਹ ਆ
ਹਾਂ ਹਾਂ
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਭੈਣ ਤੇ ਵੀਰ ਦਾ ਕਿੰਨਾ ਪਿਆਰ ਆ।
ਹਾਂ
ਹੂੰ।
ਹੁਣ ਤਾਂ ਭੈਣਾਂ ਜ਼ਮੀਨਾਂ ਮੰਗ ਲੈਂਦੀਆਂ ਨੇ।
ਹੋਰ ਕੀ, ਇਹ ਤਾਂ ਬਹੁਤ ਗ- ਗਲਤ ਕੰਮ ਹੋ ਗਿਆ, ਇਹ ਤਾਂ ਭੈਣਾਂ ਜ਼ਮੀਨਾਂ ਮੰਗਦੀਆਂ।
ਹਾਂ, ਇਹ ਵੀ ਇਹ ਵੀ ਸੁਣਾ।
ਵੀਰ ਦਾ ਵਿਆਹ ਟਿਕ ਗਿਆ ਹੈ ਤੇ ਭੈਣ ਘੋੜੀਆਂ ਗਾਉਂਦੀ, ਕਿਤਨਾ ਗਾਉਂਦੀ ਆ।
ਹੂੰ। ਹਾਂ।
ਸਹੇਲੀਆਂ ਨੂੰ ਆਂਹਦੀ ਆ, ਭੈਣੋ ਮੇਰੇ ਵੀਰ ਦਾ ਵਿਆਹ ਟਿਕ ਗਿਆ ਤੇ ਆਓ ਗਾਈਏ।
ਹੂੰ।
ਸਹੇਲੀਆਂ ਆ ਗਈਆਂ ਗਾਉਣ।
ਹੂੰ।
ਉਹ ਪੁੱਛਦੀਆਂ ਨੇ, ਭੈਣ ਇਹ ਵੀਰ ਕਿੱਥੇ ਮੰਗਿਆ?
ਹੂੰ।
ਉਹ ਆਂਹਦੀ ਆ, ਇਹ ਮੰਗਿਆ ਹੀਰ ਦਾ। ਅਗਰ ਤੁਹਾਡਾ ਤੇ ਹੀਰ ਦਾ ਕੀ ਮੁਕਾਬਲਾ?
ਹੂੰ।
ਉਹ ਆਂਹਦੀ ਆ, ਮੁਕੱਦਰ ਆ ਇਹ, ਖਾ ਇਹ ਮੁਕੱਦਰ ਨੇ, ਆਪਸ ਵਿੱਚ ਰਿਸ਼ਤਾ ਕਰਦੇ ਆ, ਕੀ ਪਤਾ ਅਗਲਾ ਮਾੜਾ ਕਿੱਥੇ ਦਾ, ਮੁਕੱਦਰ ਹੁੰਦੇ ਨੇ।
ਹੂੰ। ਹਾਂਜੀ।
ਉਹ ਭੈਣ ਘੋੜੀਆਂ ਕਿਤਨਾ ਗਾਉਂਦੀ ਆ, ਆਂਹਦੀ ਆ, ਮੇਰੇ ਸੋਹਣੇ ਜਿਹੇ ਵੀਰ ਦੀ ਜੰਜ ਚੜੀ, ਵੱਜੇ ਟੂਟੀਆਂ ਲਾਲ ਨਗਾਰਿਆਂ ਦੇ, ਮੇਰੇ ਵੀਰੇ ਦੇ ਕੇਸਰੀ ਕੱਪੜੇ ਨੇ, ਜੁੱਤੀ ਬੜੀ ਆ ਵਾਗ ਸਿਤਾਰਿਆਂ ਦੇ,
ਹਾਂ, ਕਿਆ ਬਾਤ ਹੈ।
ਵੀਰ ਆਏ ਸ਼ੋਕੇ ਵਿੱਚ ਜਾਗੀਆਂ ਦੇ, ਜਿਵੇਂ ਚੰਦ ਸ਼ੋਕਦਾ ਵਿੱਚ ਤਾਰਿਆਂ ਦੇ। ਹੀਰ ਦਾ ਲਕਾ ਪੜਨ ਲੱਗੇ, ਕੂਕਾ ਵੱਜਿਆ ਵਾ ਵਿੱਚ ਮਨਾਰਿਆਂ ਦੇ। ਕਾਜੀ ਪੁੱਛਦਾ ਹੀਰ ਨੂੰ, ਹੀਰ ਆਖਿਆ ਕਾਜ਼ੀਆ ਬਾਜ਼ੀਆ ਵੇ, ਧੱਕੋ ਧੱਕ ਨਾ ਪੜੀ ਨਿਕਾਹ ਮੇਰਾ। ਪਹਿਲੇ ਰੋਜ਼ ਮੈਂ ਇਸ਼ਕ ਦੇ ਲੜ ਲੱਗੀ, ਰੱਬ ਬਖਸ਼ਿਆ ਕੁੱਲ ਗੁਨਾਹ ਮੇਰਾ। ਰੂਹੇ ਝਾੜ ਦੇ ਨੂੰ ਜੱਫਾ ਮਾਰ ਬੈਂਦੀ, ਉਥੇ ਰੱਬ ਰਸੂਲ ਆ ਗਾਹ ਮੇਰਾ। ਮੇਰੀ ਗੱਲ ਤੇ ਨਹੀਂ ਪ੍ਰਤੀਤ ਤੈਨੂੰ, ਉਹ ਵਾਰਿਸ ਸ਼ਾਹ ਤੋਂ ਪੁੱਛ ਲੈ ਹਾਲ ਮੇਰਾ।
ਹਾਲ ਮੇਰਾ।
ਹਾਂ ਹਾਂ,
ਏ
ਓਕੇ ਜੀ, ਫਿਰ ਹਾਂਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਤੇ ਬਾਕੀ ਫਿਰ ਮੁਲਾਕਾਤ ਹੋਈ ਤੇ ਫਿਰ ਗੱਲ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ।
ਇਹ ਤੂੰ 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 ਜਾਣਾ ਕਦੋਂ ਮੁੜ ਕੇ?
ਫਿਰ ਉਹ ਤੋਂ ਮੈਨੂੰ ਮਿਲਣ ਆਈ ਆ।
ਮਿਲਣ ਆਵਾਂਗੇ ਫਿਰ।